ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਟੋਨੀ ਜੀ, ਤੁਸੀਂ ਹਰ ਸਾਲ ਇਸ਼ਨਾਨ ਕਰਦੇ ਹੋ, ਕਿੰਨੇ ਸਾਲ ਹੋ ਗਏ?
ਮੈਨੂੰ ਸਤਾਈ ਸਾਲ ਹੋ ਗਏ ਸਰ ਇਸ ਵਾਰੀ।
ਅੱਗੇ ਵਿੱਚ ਆਇਆ ਜੀ ਇਸ਼ਨਾਨ ਕਰਨਾ ਹੈ ਜਿਹੜਾ ਠੰਡੇ ਪਾਣੀ ਦੇ ਉੱਪਰ ਬਰਫ਼ ਪਾ ਕੇ।
ਐਕਚੁਅਲੀ ਸੀਗਾ, ਬਾਊ ਜੀ ਨੇ ਮੈਨੂੰ ਸੁਣਾਈ ਸੀਗੀ ਗੱਲ ਵੀ ਜਦੋਂ ਮੈਂ ਬਾਊ ਜੀ ਦੀ ਥੋੜ੍ਹੀ ਸੇਵਾ ਕਰਦਾ ਹੁੰਦਾ ਸੀਗਾ ਰਾਤ ਨੂੰ ਘੰਟਾ ਡੇਢ ਘੰਟਾ, ਤੇ ਫਿਰ ਮੈਨੂੰ ਬਾਊ ਜੀ ਨੇ ਦੱਸਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਬਲੀਦਾਨ ਮਤਲਬ ਕੀਤਾ, ਆਪਣੇ ਆਪ ਪੂਰਾ ਪਰਿਵਾਰ ਸ਼ਹੀਦ ਹੋ ਗਏ ਉਹਨਾਂ ਦੇ ਕਰਤਾ। ਤੇ ਮੈਂ ਪੁੱਛਿਆ, ਬਾਊ ਜੀ ਇਹ ਕਿਵੇਂ? ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਔਰੰਗਜ਼ੇਬ ਦਾ ਰਾਜ ਸੀਗਾ, ਉਹ ਜ਼ਬਰਦਸਤੀ ਧਰਮ ਮਤਲਬ ਬਦਲਣਾ ਚਾਹੁੰਦਾ ਸੀ। ਫਿਰ ਕਸ਼ਮੀਰੀ ਪੰਡਤ ਆਏ, ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਵੀ ਮਹਾਰਾਜ, ਸਾਡਾ ਇਸ ਤਰ੍ਹਾਂ ਧਰਮ ਮਤਲਬ ਬਦਲਣਾ ਚਾਹੁੰਦੇ, ਤੇ ਕਹਿੰਦੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪਏਗੀ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਖੜੇ ਸੀਗੇ, ਉਹ ਕਹਿੰਦੇ, ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ ਜੀ? ਤਾਂ ਕਹਿੰਦੇ ਜੀ ਗੁਰੂ ਤੇਗ ਬਹਾਦਰ ਜੀ ਉਸੇ ਵਕਤ ਗੱਦੀ ਛੱਡਤੀ ਸੀ ਔਰ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਦਿਆ ਸੀਗਾ ਔਰ ਨਾਲ ਉਹਨਾਂ ਦੇ ਚੱਲ ਪਏ ਸੀ ਕਸ਼ਮੀਰ ਪੰਡਤ ਦੇ। ਫਿਰ ਮੈਂ ਬਾਊ ਜੀ ਨੂੰ ਪੁੱਛਿਆ ਵੀ ਬਾਊ ਜੀ ਇਸ ਤਰ੍ਹਾਂ, ਫਿਰ ਕਹਿੰਦੇ ਵੀ ਜਦੋਂ ਇਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਗੋਬਿੰਦ ਸਿੰਘ ਨੇ, ਉਦੋਂ ਮਤਲਬ ਸਰਸਾ ਨਦੀ ਦੇ ਵਿੱਚ ਨੂੰ ਜਦੋਂ ਆਏ ਤਾਂ ਸਾਰੇ ਛੋਟੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਦੇ ਮਤਲਬ ਸਾਰੇ ਕੱਪੜੇ ਗਿੱਲੇ ਹੋ ਗਏ ਸੀਗੇ। ਤਾਂ ਇਹਨਾਂ ਨੂੰ ਬੁਰਜ ਦੇ ਵਿੱਚ ਜਦੋਂ ਬਿਠਾਇਆ ਗਿਆ, ਠੰਡੇ ਬੁਰਜ ਦੇ ਵਿੱਚ ਸਰਹੰਦ, ਤਾਂ ਉਹਦੇ ਕਰਕੇ ਜੀ ਮਤਲਬ ਇਹਨਾਂ ਨੂੰ ਵੀ ਇਹ ਆਪ- ਆਪਣੇ ਉਸ ਤੋਂ ਡਾਵਾਂਡੋਲ ਹੋ ਜੇ, ਮਗਰ ਉਹ ਮਾਤਾ ਗੁਜਰੀ ਨੇ ਇੰਨਾ ਜ਼ਬਰਦਸਤ ਉਹਨਾਂ ਨੂੰ ਮਤਲਬ ਕਰ ਦਿਆ ਸੀਗਾ ਵੀ ਉਹ ਆਪਣੇ ਧਰਮ ਤੋਂ ਉਹ ਨਹੀਂ ਹੋਏ।
ਕਿੰਨੇ ਬਰਫ਼ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ?
ਮੇਰੇ ਸਰ ਪੰਜ ਕੁਇੰਟਲ ਸੀ ਜੀ, ਪਰ ਪਿਛਲੇ ਸਾਲ ਚਾਰ ਕੁਇੰਟਲ ਸੀ, ਮੈਂ ਆਏ ਸਾਲ ਇੱਕ ਕੁਇੰਟਲ ਵਧਾ ਦਿੰਦਾ, ਮਤਲਬ ਚਾਰ ਕੁਇੰਟਲ, ਪੰਜ ਕੁਇੰਟਲ ਬਰਫ਼ ਹੋ ਗਈ। ਤੇ ਮੈਂ ਸਵੇਰੇ ਮਤਲਬ ਇਸ ਨੂੰ ਦਸ ਵਜੇ ਤੋਂ ਲੱਗਿਆ ਸੀ ਇਹਦਾ ਪਾਣੀ ਬਣਾਉਣ ਵਾਸਤੇ ਤੋੜਨ, ਤੇ ਉਹਦੇ ਕਰਕੇ।
ਤੇ ਗੱਲ
ਸਰ ਮਤਲਬ ਕੋਈ ਵੀ ਮਤਲਬ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ, ਮਹਾਰਾਜ ਜੀ, ਗੁਰੂ ਮਹਾਰਾਜ ਦੀ ਕਿਰਪਾ ਮੇਰੇ ਤੇ। ਤੇ ਬਾਕੀ ਜਿਵੇਂ ਬੁਖਾਰ ਆ, ਇਹ ਪਹਿਲੇ ਹੀ ਮਤਲਬ ਹੋ ਹੋ ਜਾਂਦਾ, ਜਿਵੇਂ ਨਵੰਬਰ ਹੋ ਗਿਆ, ਕਦੀ ਹੋ ਗਿਆ, ਮਤਲਬ ਇਹ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਇਹ ਸਮਾਂ, ਇਹਦੇ ਵਿੱਚ ਨਹੀਂ ਮੈਨੂੰ ਇਸ ਤਰ੍ਹਾਂ ਹੁੰਦਾ ਕਦੀ ਵੀ। ਤੇ
ਇਹਨਾਂ ਨੂੰ
ਹਾਂਜੀ, ਇਹਨਾਂ ਦੇ ਜੋੜ ਮੇਲਾ ਮਤਲਬ ਕਹਿੰਦੇ ਵੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ, ਜੋੜ ਮੇਲਾ, ਮਗਰ ਇਹ ਜੋੜ ਮੇਲਾ ਨਹੀਂ ਜੀ, ਅਸੀਂ ਤਾਂ ਜਿਵੇਂ ਅਸੀਂ ਕਿਸੇ ਦੀ ਸ਼ਰਧਾਂਜਲੀ ਦੇਣ ਜਾਂਦੇ ਹਾਂ ਜਾਂ ਕਿਸੇ ਦੇ ਬਰਸੀ ਤੇ ਜਾਂਦੇ ਹਾਂ, ਇਹ ਸਾਡੇ ਲਈ ਤਾਂ ਗੁਰੂ ਮਹਾਰਾਜ ਨੇ ਐਡਾ ਬੜਾ ਮਤਲਬ ਉਹ ਕੀਤਾ ਵੀ ਅਸੀਂ ਇਸ ਨੂੰ ਉਹ ਨਹੀਂ ਕਹਿ ਸਕਦੇ ਵੀ ਜੋੜ ਮੇਲਾ ਨਹੀਂ ਕਹਿ ਸਕਦੇ। ਇਹਨਾਂ ਨੂੰ ਤਾਂ ਅਸੀਂ ਇਹੀ ਕਹਾਂਗੇ ਵੀ ਜਿਹੜੇ ਵੀ ਜਾਂਦੇ ਆ ਵੀ ਭਾਈ ਆਰਾਮ ਨਾਲ ਜਾਓ, ਗੁਰੂ ਦੇ ਚਰਨਾਂ 'ਚ ਜਾ ਕੇ ਮੱਥਾ ਟੇਕੋ, ਉੱਥੇ ਰਹੋ। ਜੇ ਨਹੀਂ ਰਿਹਾ ਜਾਂਦਾ, ਘੰਟਾ ਦੋ ਘੰਟੇ ਬੈਠ ਕੇ ਮੱਥਾ ਟੇਕ ਕੇ ਤੁਸੀਂ ਵਾਪਸ ਆਓ। ਮਤਲਬ ਇਹ ਨਹੀਂ ਹੈ ਵੀ ਤੁਸੀਂ ਵੱਡੇ ਵੱਡੇ ਡੈਕ ਚਲਾ ਕੇ ਇੰਜੋਏ ਕਰਦੇ ਜਾਓ, ਇਹ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ।
ਠੀਕ ਹੈ।
ਚਲੋ ਜੀ, ਹੁਣ ਟੋਨੀ, ਚਲੋ ਬਰਫ਼ ਪਾਣੀ ਸ਼ੁਰੂ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਤਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਜੀ। ਸਤਨਾਮ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਤਨਾਮ ਸੱਚੇ। ਵਾਹਿਗੁਰੂ।